ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਿੱਧਾਂ ਦੇ ਨਾਲ ਵਿਚਾਰ ਹੋਈ, ਜੋਗੀਆਂ ਦੇ ਨਾਲ ਵਿਚਾਰ ਹੋਈ। ਉਹ ਜੋਗੀ ਲੋਕ ਕਹਿੰਦੇ ਸੀ ਕਿ ਅਸੀਂ ਛੜੇ ਰਹਿ ਕੇ ਬੜਾ ਵੱਡਾ ਧਰਮ ਦਾ ਕੰਮ ਕਰਦੇ ਹਾਂ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੇ ਸਮਝਾਇਆ ਕਿ ਤੁਸੀਂ ਛੜੇ ਰਹਿ ਕੇ ਧਰਮ ਦਾ ਕੰਮ ਜੇਕਰ ਕਰਦੇ ਹੋ ਤੇ ਜਦੋਂ ਤੁਹਾਨੂੰ ਭੁੱਖ ਲੱਗਦੀ ਆ, ਉਦੋਂ ਆਪਣੀ ਰੋਜੀ ਰੋਟੀ ਵਾਸਤੇ, ਭੁੱਖ ਲੱਗੀ ਤੇ ਤੁਹਾਨੂੰ ਰੋ- ਰੋਟੀ ਚਾਹੀਦੀ ਆ, ਤੁਸੀਂ ਜਾਂਦੇ ਹੋ ਗ੍ਰਸਤੀਆਂ ਦੇ ਕੋਲ ਮੰਗਣ। ਮੈਂ ਬੇਨਤੀ ਕਰਾਂ, ਸਿੱਖੀ ਸਿਧਾਂਤ ਇੰਨਾ ਔਖਾ ਨਹੀਂ ਜਿੰਨਾ ਅੱਜ ਦੇ ਸਮੇਂ ਦੇ ਵਿੱਚ ਬਣਾ ਦਿੱਤਾ ਗਿਆ ਵਾ। ਜੇਕਰ ਤੁਸੀਂ ਪੁਰਾਣੇ ਇਤਿਹਾਸ ਫੋਲ ਕੇ ਵੇਖ ਲਓ ਤੇ ਪੁਰਾਣਿਆਂ ਸਮਿਆਂ ਦੇ ਵਿੱਚ ਲੋਕ ਆਪਣਾ ਘਰ ਪਰਿਵਾਰ ਛੱਡ ਦਿੰਦੇ ਸੀ। ਘਰ ਪਰਿਵਾਰ ਛੱਡ ਕੇ, ਬਾਲ ਬੱਚੇ ਛੱਡ ਕੇ, ਮਾਂ-ਬਾਪ ਨੂੰ ਘਰੇ ਛੱਡ ਕੇ ਤੇ ਆਪ ਚੜ੍ਹ ਜਿਆ ਕਰਦੇ ਸੀ ਪਰਬਤਾਂ ਤੇ, ਇੱਕ ਲੱਤ ਤੇ ਖਲੋ ਕੇ ਸਮਾਧੀਆਂ ਲਾਉਂਦੇ ਸੀ ਤੇ ਇਹ ਸੋਚਦੇ ਸੀ ਕਿ ਸਾਨੂੰ ਰੱਬ ਮਿਲੇਗਾ। ਪਰ ਮਹਾਰਾਜ ਕਹਿੰਦੇ ਨਹੀਂ, ਉਹ ਲੋਕ ਆਪਣੇ ਘਰ ਪਰਿਵਾਰ ਛੱਡ ਕੇ, ਕਿਤੇ ਸਿਆਲ ਦਾ ਸਰਦੀ ਦਾ ਮੌਸਮ ਹੁੰਦਾ ਸੀ ਤੇ ਉਹ ਲੋਕ ਠੰਡੇ ਪਾਣੀ ਦੇ ਵਿੱਚ ਖਲੋ ਕੇ ਭਗਤੀ ਕਰਦੇ ਸੀ ਕਿ ਸਾਨੂੰ ਰੱਬ ਮਿਲੇ। ਗਰਮੀ ਦਾ ਮੌਸਮ ਹੁੰਦਾ ਸੀ, ਅੱਗ ਦੇ ਲਾਗੇ ਖਲੋ ਕੇ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਉਹ ਲੋਕ ਦਾਅਵਾ ਕਰਿਆ ਕਰਦੇ ਸੀ ਕਿ ਸਾਨੂੰ ਰੱਬ ਮਿਲੇ। ਪਰ ਮਹਾਰਾਜ ਕਹਿੰਦੇ ਇੱਦਾਂ ਨਹੀਂ, ਜੰਗਲਾਂ ਦੇ ਵਿੱਚ ਜਾ ਕੇ ਭਗਤੀਆਂ ਕੀਤੀਆਂ ਤੁਹਾਨੂੰ ਰੱਬ ਨਹੀਂ ਮਿਲਣਾ। ਕਾਹੇ ਰੇ ਬਨ ਖੋਜਣ ਜਾਈ, ਬਨ ਤੋਂ ਭਾਵ ਜੰਗਲ, ਕਾਹੇ ਰੇ ਬਨ ਖੋਜਣ ਜਾਈ ਸਰਬ ਨਿਵਾਸੀ ਸਦਾ ਅਲੇਪਾ। ਭਾਵ ਤੂੰ ਜੰਗਲਾਂ ਦੇ ਵਿੱਚ ਕੀ ਲੱਭਦਾ ਫਿਰਦਾ ਵਾਂ? ਜਿਹਨੂੰ ਤੂੰ ਜੰਗਲਾਂ ਦੇ ਵਿੱਚ ਲੱਭਦਾ ਫਿਰਦਾ ਵਾਂ, ਪਹਾੜਾਂ ਤੇ ਚੜ੍ਹ ਕੇ ਲੱਭਦਾ ਫਿਰਦਾ ਵਾਂ, ਉਹ ਤੋਹੀ ਸੰਗ ਸਮਾਈ, ਉਹ ਤੇਰੇ ਅੰਦਰ ਨਿਵਾਸ ਕਰ ਰਿਹਾ ਵਾ, ਤੇਰੇ ਸਦਾ ਅੰਗ ਸੰਗ ਆ। ਸਭ ਮਹਿ ਜੋਤ ਜੋਤ ਹੈ ਸੋਏ। ਤੇ ਮਾਫ ਕਰਨਾ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੰਨਾ ਔਖਾ ਸਾਨੂੰ ਸਿਧਾਂਤ ਬਖਸ਼ਿਆ ਨਹੀਂ ਜਿੰਨਾ ਔਖਾ ਅੱਜ ਅਸੀਂ ਸਮਝ ਲਿਆ ਵਾ। ਸਾਨੂੰ ਕਿਤੇ ਜੰਗਲਾਂ ਦੇ ਵਿੱਚ ਜਾ ਕੇ ਸਮਾਧੀਆਂ ਲਾਉਣ ਦੀ ਲੋੜ ਨਹੀਂ ਆ, ਪਹਾੜਾਂ ਤੇ ਚੜ੍ਹ ਕੇ ਸਮਾਧੀਆਂ ਲਾਉਣ ਦੀ ਲੋੜ ਨਹੀਂ ਆ, ਪਰਿਵਾਰ ਛੱਡਣ ਦੀ ਲੋੜ ਨਹੀਂ ਆ। ਸਗੋਂ ਗੁਰੂ ਸਾਹਿਬ ਨੇ ਕਿਹਾ ਗ੍ਰਸਤ ਧਰਮ ਦੇ ਵਿੱਚ ਰਹਿੰਦਿਆਂ ਤੁਸੀਂ ਆਪਣਾ ਬਾਲ ਬੱਚਾ ਪਾਲਦੇ ਹੋਇਆਂ, ਪਰਿਵਾਰ ਪਾਲਦੇ ਹੋਇਆਂ ਤੁਸੀਂ ਆਪਣੇ ਪ੍ਰਭੂ ਦਾ ਨਾਮ ਜਪ ਸਕਦੇ ਹੋ। ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ, ਸਾਸ ਸਾਸ ਸਿਮਰੋ ਗੋਬਿੰਦ। ਹਰ ਇੱਕ ਸਵਾਸ ਦੇ ਨਾਲ ਤੁਸੀਂ ਵਾਹਿਗੁਰੂ ਨੂੰ ਜਪ ਸਕਦੇ ਹੋ। ਤੇ ਪਰ ਅੱਜ ਤੁਸੀਂ ਵੇਖ ਲਓ, ਅੱਜ ਸਾਡੇ ਫੇਰ ਇਦਾਂ ਹੀ ਕਿਹਾ ਜਾ ਰਿਹਾ ਵਾ, ਫਲਾਣੇ ਥਾਂ ਤੇ ਚੜ੍ਹ ਕੇ ਭਗਤੀ ਕਰੋ, ਗੁਰੂ ਸਾਹਿਬ ਖੁਸ਼ ਹੋਣਗੇ। ਮੈਂ ਬੇਨਤੀ ਕਰਾਂ, ਗੁਰੂ ਸਾਹਿਬ ਇਦਾਂ ਖੁਸ਼ ਨਹੀਂ ਹੁੰਦੇ। ਗੁਰੂ ਸਾਹਿਬ ਖੁਸ਼ ਹੋਣਗੇ, ਤੂੰ ਆਪਣਾ ਪਰਿਵਾਰ ਪਾਲ, ਕਿਰਤ ਕਰ, ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਕਈ ਸਾਡੇ ਲੋਕ ਇੱਕ ਹੋਰ ਸਵਾਲ ਕਰ ਦਿੰਦੇ ਇੱਥੇ ਕਿ ਲਓ ਜੀ, ਗੁਰੂ ਸਾਹਿਬ ਕਹਿੰਦੇ ਮਾਇਆ ਦੇ ਮੋਹ ਤੋਂ ਬਚੋ। ਤਾਂ ਮੈਂ ਬੇਨਤੀ ਕਰਦਾ ਹੁੰਦਾ ਵਾਂ, ਜੇਕਰ ਗੁਰੂ ਸਾਹਿਬ ਨੇ ਮਾਇਆ ਦੇ ਮੋਹ ਤੋਂ ਬਚਣ ਲਈ ਕਿਹਾ ਹੋਵੇ ਤੇ ਗੁਰੂ ਸਾਹਿਬ ਦਸਵੰਧ ਦੀ ਪ੍ਰਥਾ ਨੂੰ ਕਦੀ ਚਾਲੂ ਨਾ ਕਰਦੇ। ਦਸਵੰਧ ਭਾਵ ਆਪਣੇ ਕਿਰਤ ਕਮਾਈ ਦੇ ਵਿੱਚੋਂ ਦਸ ਪਰਸੈਂਟ ਹਿੱਸਾ ਗੁਰੂ ਦਾ, ਗੁਰੂ ਦੇ ਲਈ ਤੁਸੀਂ ਗੁਰੂ ਘਰ ਦੀ ਸੇਵਾ ਦੇ ਵਿੱਚ ਲਾ ਦਿਓ, ਤੁਸੀਂ ਕਿਤੇ ਗੋਲਕ ਦੇ ਵਿੱਚ ਪਾ ਦਿਓ, ਕਿਤੇ ਗੁਰਦੁਆਰੇ ਕੋਈ ਕੰਮ ਚੱਲ ਰਿਹਾ ਵਾ, ਆਪਣਾ ਦਸਵੰਧ ਉੱਥੇ ਦੇ ਦਿਓ। ਜਿਹੜਾ ਮਾਇਆ ਦੇ ਮੋਹ ਤੋਂ ਬਚਣ ਦੀ ਗੱਲ ਕੀਤੀ ਹੈ ਨਾ, ਉਹ ਗੱਲ ਕੀਤੀ ਆ ਹੱਕ ਪਰਾਇਆ ਨਾਨਕਾ, ਕਿਸੇ ਦਾ ਹੱਕ ਖਾਣ ਵਾਲੇ ਦੀ ਗੱਲ। ਹੁਣ ਇੱਕ ਬੰਦਾ ਹੱਕ ਖਾਂਦਾ ਵਾ, ਹੱਕ ਪਰਾਇਆ ਨਾਨਕਾ, ਮਹਾਰਾਜ ਜੀ ਕਹਿੰਦੇ ਨੇ ਉਸ ਸੂਅਰ ਉਸ ਗਾਏ, ਭਾਵ ਜਿਵੇਂ ਇੱਕ ਹਿੰਦੂ ਵਾਸਤੇ ਗਾਂ ਦਾ ਮਾਸ ਹਰਾਮ ਆ, ਇੱਕ ਮੁਸਲਮਾਨ ਵਾਸਤੇ ਸੂਰ ਦਾ ਮਾਸ ਹਰਾਮ ਆ। ਤੇ ਮਹਾਰਾਜ ਕਹਿੰਦੇ ਨੇ ਕਿ ਜਿਵੇਂ ਇੱਕ ਹਿੰਦੂ ਵਾਸਤੇ ਗਾਂ ਦਾ ਮਾਸ, ਇੱਕ ਮੁਸਲਮਾਨ ਵਾਸਤੇ ਸੂਰ ਦਾ ਮਾਸ ਹਰਾਮ ਆ, ਜੇਕਰ ਤੂੰ ਕਿਸੇ ਦਾ ਹੱਕ ਖਾਏਗਾ ਤੇ ਉਦਾਂ ਹੀ ਤੇਰਾ ਹਰਾਮ ਆ। ਇੱਥੇ ਕੇਵਲ ਕੋਈ ਇਹ ਨਾ ਸੋਚੇ ਕਿ ਹਿੰਦੂ ਦੀ ਗੱਲ ਕਰਦੀ ਆ, ਕੇਵਲ ਕੋਈ ਇਹ ਨਾ ਸੋਚੇ ਮੁਸਲਮਾਨ ਦੀ ਗੱਲ ਕਰਦੀ ਆ। ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ, ਇੱਥੇ ਗੱਲ ਸਿੱਖਾਂ ਦੀ ਵਿੱਚੇ ਕੀਤੀ ਹੈ। ਗੁਰੂ ਸਾਹਿਬ ਨੇ ਸਾਨੂੰ ਮਾਇਆ ਦੇ ਮੋਹ ਤੋਂ ਬਚਣ ਲਈ ਕਦੇ ਨਹੀਂ ਕਿਹਾ, ਲੇਕਿਨ ਗੁਰੂ ਸਾਹਿਬ ਨੇ ਪਰਾਇਆ ਹੱਕ ਖਾਣ ਤੋਂ ਸਾਨੂੰ ਵਰਜਿਆ ਵਾ। ਮਹਾਰਾਜ ਜੀ ਦੇ ਆਪ ਕਹਿੰਦੇ ਨੇ ਕਿ ਕਮਾਉਂਦੇ ਹੋ ਤੇ ਦਸਵੰਧ ਦਿਓ, ਵੰਡ ਛਕੋ, ਖਾਵੇਂ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਰੋ ਜਾਈ।